ਐਂ ਕਰਕੇ ਤੇ ਐਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਨੂੰ, ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਨੂੰ, ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਨੂੰ, ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਨੂੰ, ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਨੂੰ, ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ।
ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।